ਬਾਨਵੇਂ ਜਿਹੜੇ ਚੁਣੇ ਆ ਗੂੰਗੇ, ਇੱਥੋਂ ਤੁਹਾਨੂੰ ਭੇਜਿਆ ਜਿਤਾ ਕੇ ਸਾਢੇ ਤਿੰਨ ਕਰੋੜ ਲੋਕਾਂ ਨੇ, ਜਾ ਕੇ ਤੁਸੀਂ ਮੋਦੀ ਦੇ ਬਾਰ 'ਚ ਬੈਠੋ। ਜਿਹੜਾ ਉੱਥੇ ਮੋਰਚੇ 'ਚ ਬੈਠੇ ਆ ਭੁੱਖੇ ਭੁੱਖਾ ਲੀਡਰ, ਤੇ ਉਹਦੇ ਤੁਸੀਂ ਵਾਕਈ ਹਮਦਰਦੀ ਹੋ ਤੇ ਤੁਸੀਂ ਉੱਥੇ ਬੈਂਦੇ ਕਾਹਤੋਂ ਨਹੀਂ? ਸਣੇ ਤੁਹਾਡਾ ਮੁੱਖ ਮੰਤਰੀ ਬੈਠੇ, ਮੁੱਖ ਮੰਤਰੀ ਤਾਂ ਬਾਹਰਲੇ ਦੌਰਿਆਂ ਤੇ ਐਸ਼ਪ੍ਰਸਤੀ ਕਰਦਾ ਫਿਰਦਾ, ਇੱਥੇ ਅੰਨਾ ਪੀਂਦਾ ਕੁੱਤੀ ਚੜਦੀ ਆ, ਹਾਲਾਤ ਆ ਹੋਏ ਪਏ ਆ। ਜਿਹੜੇ Facebook ਤੇ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ ਲੱਗੀ ਹੈ, ਜਿਹੜੇ Facebook ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾ ਕੇ ਸ਼ਹੀਦੀ ਦਿਨ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੀਆਂ ਫੋਟੋ ਲੱਗੀਆਂ, ਉਹ ਧੀ ਦੀ ਗਾਲ ਪੜਕਦੇ ਨੇ ਕੱਢਦੇ ਆ, ਸਰਕਾਰਾਂ ਦੇ ਹੱਕ 'ਚ ਗੱਲਾਂ ਕਰਦੇ ਆ ਵੀ ਇਹ ਘਰੇ ਬੈਠੇ ਆ, ਇਹ ਫੰਡ ਕਰਕੇ ਘਰੇ ਬੈਠੇ ਆ, ਇਹ ਆ ਕੇ ਇੱਥੇ ਬਾਰਡਰ ਤੇ ਟੱਕਰ ਕਿਉਂ ਨਹੀਂ ਮਾਰਦੇ? ਉਹ ਅਸਲ ਸਰਕਾਰਾਂ ਦੇ ਪਿੱਠੂ ਨੇ। ਜਿਹੜੇ ਲੋਕ ਆਂਹਦੇ ਆ ਪੰਦਰਾਂ ਦਿਨ ਹੋਰ ਬਹਿ ਜਾਂਦੇ, ਐਮਐਸਪੀ ਮਿਲ ਜਾਂਦੀ। ਐਮਐਸਪੀ ਕਿਤੇ ਗੁੱਡੀਆਂ ਦਾ ਖੇਡ ਹੈ, ਬੱਚਿਆਂ ਦਾ ਖੇਡ ਹੈ? ਇਹ ਤਾਂ ਆਂਹਦੇ ਸੀ ਇਹ ਬੁੱਢੇ ਨੇ, ਇਹ ਤਾਂ ਉੱਥੇ ਦੁੱਧ ਪੀਂਦੇ ਆ, ਰੋਟੀਆਂ ਤੋੜ ਕੇ ਤੇ ਖਾ ਕੇ ਪੈ ਜਾਂਦੇ ਆ, ਇਹ ਅੱਗੇ ਦਿੱਲੀ ਮੋਦੀ ਦੇ ਗੇਟ 'ਚ ਕਿਉਂ ਨਹੀਂ ਜਾਂਦੇ, ਅੰਦਰ ਟੱਕਰ ਕਿਉਂ ਨਹੀਂ ਮਾਰਦੇ? ਤੇ ਭਾਈ ਫਿਰ ਉੱਥੇ ਟੱਕਰ ਮਾਰ ਕੇ ਆਏ ਆ। ਬਾਰਾਂ ਕਿਸਾਨਾਂ ਦੇ ਸੱਟਾਂ ਵੱਜੀਆਂ ਜਦੋਂ ਪੁਲਿਸ ਨਾਲ ਟਕਰਾਅ ਹੋਇਆ, ਸਾਡੀਆਂ ਭੈਣਾਂ ਨੂੰ ਅਰੈਸਟ ਕਰ ਲਿਆ, ਪੱਚੀ ਸਾਡੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ, ਜ਼ਮੀਨ ਛੜਾਈ, ਕਬਜ਼ਾ ਟਕਰਾਅ ਕੀਤਾ, ਪੱਚੀ ਗੱਡੀਆਂ ਦੇ ਉੱਥੇ ਸ਼ੀਸ਼ੇ ਭੰਨੇ ਗਏ, ਨੌਜਵਾਨਾਂ ਦੇ ਗੁੱਟ ਟੁੱਟ ਗਏ, ਅਥਰੂ ਗੈਸ ਦੇ ਗੋਲੇ ਮਾਰੇ, ਗੋਲੀਆਂ ਮਾਰੀਆਂ, ਲੱਤਾਂ ਦੇ ਵਿੱਚ ਵੱਜੀਆਂ ਪਲਾਸਟਿਕ ਦੀਆਂ ਗੋਲੀਆਂ। ਕੀ ਉਹ ਘੋਲ ਲਈ? ਕੀ ਅਸੀਂ ਰਜਾਈਆਂ 'ਚ ਬੈਠੇ ਆ? ਅੰਮ੍ਰਿਤਪਾਲ ਤੇ ਪਹਿਲਾਂ ਸਾਨੂੰ ਕਿਹਾ ਜਾਂਦਾ ਇਹ ਖਿਲਾਫ ਸੀ, ਇਹ ਤਾਂ ਕਾਮਰੇਡ ਨੇ, ਉਦੋਂ ਵੀ ਬਹੁਤ ਕੁਝ ਕਿਹਾ ਗਿਆ ਯਾਰ। ਤੇ ਜਦੋਂ ਅੰਮ੍ਰਿਤਪਾਲ ਫੜਿਆ ਜਾਂਦਾ ਤੇ ਅਸੀਂ ਤਾਂ ਉਦੋਂ ਵੀ ਮੁਜ਼ਾਹਰੇ ਕੱਢੇ ਆ, ਅਸੀਂ ਤਾਂ ਉਦੋਂ ਵੀ ਹਿੱਕ ਠੋਕ ਕੇ ਬੋਲੇ ਆ ਵੀ ਸਰਕਾਰ ਖਬਰਦਾਰ ਰਵੇ, ਇਹ ਗਲਤ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸਭ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੋਲੀ ਹੈ, ਸਟੇਟਮੈਂਟਾਂ ਦਿੱਤੀਆਂ, ਹਿੱਕ ਠੋਕ ਕੇ ਦਿੱਤੀਆਂ।
ਪ੍ਰਧਾਨ ਜੀ, ਅੱਜ ਦੇ ਪੁਤਲਾ ਫੂਕਣ ਦਾ ਮਕਸਦ ਕੀ ਹੈ? ਕੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਹੱਕ ਦੇ ਵਿੱਚ ਖੜੇ ਹੋ, ਉਹਨਾਂ ਦੇ ਨਾਲ ਖੜੇ ਹੋ, ਜਾਂ ਕੋਈ ਹੋਰ ਇਹਦੇ ਤੇ ਮਕਸਦ?
ਅੱਜ ਦਾ ਜਿਹੜਾ ਪੁਤਲਾ ਫੂਕਣ ਦਾ ਹੈਗਾ, ਜੋ ਪਿਛਲੇ ਦਿਨ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਬਲਾਕਾਂ ਦੇ ਵਿੱਚ ਪੁਤਲਾ ਸਾੜਨ ਦਾ ਜਿਹੜਾ ਬਣਾਇਆ ਸੀ, ਕਿਉਂਕਿ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜੀਆਂ ਉਹ ਮੰਨ ਨਹੀਂ ਰਹੀ। ਉਲਟਾ ਜਿਹੜਾ ਦੋ ਫੋਰਮਾਂ ਵੱਲੋਂ ਜਿਹੜਾ ਪਿਛਲੀ ਫਰਵਰੀ ਤੋਂ ਲੈ ਕੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਹੈ, ਉਦੋਂ ਵੀ ਉਹਨਾਂ ਤੇ ਬਹੁਤ ਧੱਕੇਸ਼ਾਹੀ ਹੋਇਆ, ਉਹਨਾਂ ਤੇ ਜ਼ੁਲਮ ਕੀਤੇ ਨੇ, ਗੋਲੀਆਂ ਚੱਲੀਆਂ ਨੇ, ਤੇ ਉਹਦੇ ਤਾਲਮੇਲ ਮਾ ਹਰ ਵੇਲੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਸ ਟਾਈਮ ਤੋਂ ਲੈ ਕੇ ਅਸੀਂ ਜਿਹੜਾ ਬਰਾਬਰ ਕਰਦੇ ਆਏ ਹਾਂ। ਭਾਵੇਂ ਤੇਰਾਂ ਫਰਵਰੀ ਤੋਂ ਲੈ ਕੇ ਚੌਦਾਂ ਫਰਵਰੀ ਨੂੰ ਜਿਹੜਾ ਅਸੀਂ ਜਿਹੜੀਆਂ ਤਿੰਨ ਘੰਟੇ ਜਿਹੜੀਆਂ ਟ੍ਰੇਨਾਂ ਰੋਕੀਆਂ ਸੀ, ਪੰਦਰਾਂ ਤਰੀਕ ਨੂੰ ਛੱਡ ਕੇ ਸੋਲਾਂ ਤਰੀਕ ਨੂੰ ਪੂਰੇ ਪੰਜਾਬ ਦੇ ਬੰਦ ਦਾ ਅਸੀਂ ਸੱਦਾ ਦਿੱਤਾ ਸੀ। ਹੁਣ ਵੀ ਜਦੋਂ ਵੀ ਉਹਨਾਂ ਤੇ ਹੋਇਆ, ਹੁਣ ਫੇਰ ਪਿਛਲੇ ਦਿਨਾਂ 'ਚ ਅਸੀਂ ਇਹ ਲਗਾਤਾਰ ਇਹ ਕਰਦੇ ਆਏ ਹਾਂ। ਇਸ ਦੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਕੁਛ ਕਿਸਾਨ ਆਪਣੇ ਸੰਯੁਕਤ ਮੋਰਚੇ ਵੱਲੋਂ ਜਿਹੜੇ ਸੱਦੇ ਦਿੱਤੇ ਹੋਏ ਨੇ, ਭਾਵੇਂ ਹਰਿਆਣੇ ਦੇ ਵਿੱਚ ਟਿਵਾਣੇ ਦੇ ਵਿੱਚ ਇੱਕ ਮਹਾਂ ਪੰਚਾਇਤ ਹੈ ਜਿਹੜੀ ਉਹ ਚਾਰ ਤਰੀਕ ਨੂੰ ਬੁਲਾਉਣੀ ਹੈ। ਇਸੇ ਤਰ੍ਹਾਂ ਮੋਗੇ ਦੇ ਵਿੱਚ ਹੈ ਜਿਹੜੀ ਇੱਕ ਮਹਾਂ ਪੰਚਾਇਤ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੇ ਤਾਲਮੇਲ ਮੇ ਜਿਹੜੇ ਅਸੀਂ ਪੁਤਲੇ ਜਿਹੜੇ ਫੂਕੇ ਜਾ ਰਹੇ ਆ।
ਇਸ ਚੀਜ਼ ਦਾ ਕੀ ਅਸਰ ਕੀ ਰਹੂਗਾ? ਕਿਉਂਕਿ ਜੋ ਬਾਰਡਰਾਂ ਦੇ ਉੱਪਰ ਬੈਠੇ ਨੇ ਜਾਂ ਉਹ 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 ਲੋਕ ਜਿਹੜੇ ਬਾਰਡਰਾਂ ਦੇ ਉੱਪਰ ਗਏ ਨੇ, ਉਹਨਾਂ ਵੱਲੋਂ ਇੱਕੋ ਹੀ ਕਿਹਾ ਜਾ ਰਿਹਾ ਕਿ ਜੇਕਰ ਸਮਰਥਨ ਦੇਣਾ ਤਾਂ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਨਹੀਂ, ਸਮਰਥਨ ਦੇਣਾ ਤਾਂ ਇੱਥੇ ਆ ਕੇ ਬਾਰਡਰਾਂ ਤੇ ਦਿਓ, ਪਿੰਡਾਂ ਸ਼ਹਿਰਾਂ ਤੋਂ ਸਮਰਥਨ ਨਹੀਂ ਹੁੰਦਾ।
ਜਦੋਂ ਪਿਛਲੇ ਸਾਲ ਫਰਵਰੀ ਦੇ ਵਿੱਚ ਉਹ ਮੋਰਚਾ ਚੱਲਿਆ ਸੀਗਾ, ਉਦੋਂ ਪੰਦਰਾਂ ਸੋਲਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਕੀਤਾ ਗਿਆ, ਪੂਰੀ ਜ਼ੋਰ ਨਾਲ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟ੍ਰੇਨਾਂ ਜਾਮ ਕੀਤੀਆਂ ਗਈਆਂ। ਸਾਨੂੰ ਉਦੋਂ ਪੁੱਛਿਆ ਗਿਆ ਵੀ ਤੁਸੀਂ ਟ੍ਰੇਨਾਂ ਕਾਹਤੋਂ ਜਾਮ ਕਰਦੇ ਹੋ, ਤੁਸੀਂ ਬਾਰਡਰਾਂ ਤੇ ਕਿਉਂ ਨਹੀਂ ਜਾਂਦੇ, ਲੜਾਈ ਤਾਂ ਬਾਰਡਰਾਂ ਤੇ ਹੈ। ਤੇ ਪਿਛਲੇ ਦਿਨੀ ਸਾਥੀਆਂ ਨੇ ਵੀ ਟ੍ਰੇਨਾਂ ਹੀ ਜਾਮ ਕੀਤੀਆਂ। ਕਿਉਂ ਜਾਮ ਕਰਨੀਆਂ ਪੈ ਗਈਆਂ, ਉਹ ਟ੍ਰੇਨਾਂ ਤੇ ਕਿਉਂ ਆਉਣਾ ਪੈ ਗਿਆ ਉਹ ਬਾਰਡਰਾਂ ਤੋਂ ਉੱਠ ਕੇ? ਕਿਉਂਕਿ ਸਰਕਾਰ ਤੇ ਦਬਾਅ ਬਣਾਉਣਾ ਪੈਂਦਾ ਵੀ ਕਿਵੇਂ ਤੁਸੀਂ ਸਰਕਾਰ ਤੇ ਸੱਟ ਮਾਰ ਸਕਦੇ ਹੋ, ਕਿਵੇਂ ਸਰਕਾਰ ਤੇ ਦਬਾਅ ਬਣਾ ਸਕਦੇ ਹੋ, ਕਿਵੇਂ ਤੁਸੀਂ ਐਕਸ਼ਨ ਕਰ ਸਕਦੇ ਹੋ, ਕਿਵੇਂ ਬਾਹਰੋਂ ਕਰ ਸਕਦੇ ਹੋ। ਉਹ ਕੀਤਾ, ਉਹਨਾਂ ਨੇ ਵੀ ਟ੍ਰੇਨਾਂ ਜਾਮ ਕੀਤੀਆਂ। ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਕੀਤਾ ਗਿਆ। ਅੱਜ ਉਹ ਸਾਥੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਕਿਵੇਂ ਆ ਗਿਆ? ਬਾਰਡਰਾਂ ਤੋਂ ਉੱਠ ਕੇ ਕਿਵੇਂ ਇੱਧਰ ਆਉਣਾ ਪੈ ਗਿਆ, ਜ਼ਿਲ੍ਹਿਆਂ ਦੇ ਵਿੱਚ, ਸੜਕਾਂ ਦੇ ਵਿੱਚ ਹਾਈਵੇ ਰੋਕਣੇ ਪੈ ਗਏ, ਜਾਮ ਕਰਨੇ ਪੈ ਗਏ। ਬੈਠੇ ਤਾਂ ਉਹ ਬਾਰਡਰਾਂ ਤੇ ਹੈ। ਇਹ ਥੋੜ੍ਹਾ ਆ ਵੀ ਜੇ ਉਹ ਬਾਰਡਰ ਦੀ ਜਿਹੜੀ ਕੰਧ ਦੇ ਵਿੱਚ ਜਾ ਕੇ ਜੇ ਆਪਾਂ ਟੱਕਰ ਮਾਰਾਂਗੇ ਤੇ ਫੇਰ ਹੀ ਆਪਾਂ ਐਮਐਸਪੀ ਲੈ ਕੇ ਆਵਾਂਗੇ। ਜਦੋਂ ਆਪਾਂ ਪਿਛਲੇ ਸਮੇਂ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਤਿੰਨ ਖੇਤੀ ਕਾਲੇ ਕਾਨੂੰਨ ਆਏ ਸੀਗੇ, ਇਹ ਉਹ ਤੋਂ ਵੱਡੀ ਲੜਾਈ ਹੈ। ਜੇ ਖੇਤੀ ਕਾਲੇ ਕਾਨੂੰਨ ਤੇਰਾਂ ਮਹੀਨੇ ਦਿੱਲੀ ਬਹਿਣਾ ਪੈ ਗਿਆ, ਬੱਚਾ ਬੱਚੀ ਝੋਕਣਾ ਪੈ ਗਿਆ, ਤਿੰਨ ਸਾਲ ਦੀ ਉਮਰ ਤੋਂ ਲੈ ਕੇ ਨੱਬੇ ਸਾਲ ਦੇ ਬਜ਼ੁਰਗਾਂ ਤੱਕ ਉੱਥੇ ਜਾਣਾ ਪੈ ਗਿਆ, ਗਰਭਵਤੀ ਭੈਣਾਂ ਨੂੰ ਉੱਥੇ ਬੈਠਣਾ ਪੈ ਗਿਆ, ਤੇ ਜੇ ਆਹ ਲੜਾਈ ਤਾਂ ਸਭ ਤੋਂ ਵੱਡੀ ਲੜਾਈ ਹੈ। ਇਹ ਤਾਂ ਮਹਾਰਾਸ਼ਟਰ, ਪੱਛਮੀ ਬੰਗਾਲ, ਉੱਤਰਾਖੰਡ, ਝਾਰਖੰਡ, ਯੂਪੀ, ਬਿਹਾਰ, ਹਰਿਆਣਾ, ਪੰਜਾਬ, ਇਹ ਸਾਰੀਆਂ ਸਟੇਟਾਂ ਨੂੰ ਜਗਾਉਣ ਦੀ ਲੋੜ ਹੈ। ਸਤੱਤਰ ਪਰਸੈਂਟ ਕਿਸਾਨ ਉਹ ਆ ਜਿਨ੍ਹਾਂ ਨੂੰ ਐਮਐਸਪੀ ਦਾ ਪਤਾ ਹੀ ਨਹੀਂ ਵੀ ਐਮਐਸਪੀ ਹੁੰਦੀ ਕੀ ਹੈ, ਉਹਨਾਂ ਨੂੰ ਦੱਸਣ ਦੀ ਲੋੜ ਆ ਐਮਐਸਪੀ ਆ ਹੁੰਦੀ ਹੈ। ਇਹ ਲੜਾਈ ਮੋਦੀ ਨਾਲ ਨਹੀਂ, ਇਹ ਵਿਸ਼ਵ ਵਪਾਰ ਸੰਸਥਾ, ਕਾਰਪੋਰੇਟ ਘਰਾਣੇ, ਵੱਡੀਆਂ ਕੰਪਨੀਆਂ ਨਾਲ, ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਇਹ ਲੜਾਈ ਹੈ, ਇਹ ਜਿੱਤਣੀ ਪਊਗੀ। ਅਸੀਂ ਜਦੋਂ ਜਦੋਂ ਜ਼ਬਰ ਹੋਇਆ ਸਾਥੀਆਂ ਦੇ ਨਾਲ ਖੜੇ ਆ। ਇੱਕ ਭਰਾ ਇਸ ਮੋੜ ਤੇ ਖੜਾ ਹੈ, ਇੱਕ ਭਰਾ ਅਗਲੀ ਗਲੀ ਤੇ ਖੜਾ ਹੈ। ਉਹ ਕਹਿੰਦਾ ਜੇ ਦੁਸ਼ਮਣ ਆ ਗਿਆ, ਜੇ ਇੱਧਰ ਟੱਪੂਗਾ ਤਾਂ ਅਸੀਂ ਖੜੇ ਨੇ। ਤੇ ਦੋ ਭਰਾ ਜਦੋਂ ਇੱਕ ਮਾਂ ਦੇ ਪੇਟ ਚੋਂ ਜਨਮ ਲੈਂਦੇ, ਉਹ ਅੱਡ ਕਿਉਂ ਹੁੰਦੇ ਆ? ਵਿਚਾਰ ਤਾਂ ਉਹਨਾਂ ਦੇ ਨਹੀਂ ਮਿਲਦੇ, ਵਿਚਾਰ ਤਾਂ ਸਕੇ ਪਿਓ ਤੇ ਪੁੱਤ ਦੇ ਨਹੀਂ ਮਿਲਦੇ, ਵਿਚਾਰ ਤਾਂ ਮਾਂ ਤੇ ਪੁੱਤ ਦੇ ਨਹੀਂ ਮਿਲਦੇ, ਵਿਚਾਰ ਤਾਂ ਆਪਣੇ ਪਰਿਵਾਰਾਂ 'ਚ ਨਹੀਂ ਮਿਲਦੇ। ਜੇ ਵਿਚਾਰ ਮਿਲਦੇ ਹੁੰਦੇ ਫਿਰ ਇੰਨੀਆਂ ਜਥੇਬੰਦੀਆਂ ਕਿਉਂ ਬਣਦੀਆਂ?
ਜੇ ਵਿਚਾਰ ਮਿਲਦੇ ਹੁੰਦੇ, ਜਿੱਥੇ ਲੋੜ ਸੀ, ਜਿੱਥੇ ਸੱਟ ਮਾਰਨ ਦੀ ਲੋੜ ਸੀ, ਉੱਥੇ ਬੱਤੀ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ, ਸੱਠ ਮੀਟਿੰਗਾਂ ਵੱਧ, ਸੱਠ ਤੋਂ ਵੱਧ ਮੀਟਿੰਗਾਂ ਹੋਈਆਂ ਕਿਸਾਨੀ ਅੰਦੋਲਨ ਵੇਲੇ ਵੀ ਭਾਈ ਆਪਾਂ ਇਸ ਚੀਜ਼ ਤੇ ਲੜਨਾ ਚਾਹੀਦਾ ਜਾਂ ਨਹੀਂ ਲੜਨਾ ਚਾਹੀਦਾ। ਉਹ ਆਂਹਦੇ ਲੜਨਾ ਚਾਹੀਦਾ। ਫਿਰ ਗਲੀਆਂ ਤੋਂ, ਪਿੰਡਾਂ ਤੋਂ ਇਹ ਗੱਲ ਸ਼ੁਰੂ ਕੀਤੀ ਵੀ ਭਾਈ ਖੇਤੀ ਕਾਲੇ ਕਾਨੂੰਨ ਆ ਗਏ, ਲੜਾਈ ਵੱਡੀ ਹੈ। ਤਿੰਨ ਮਹੀਨੇ ਇੱਥੇ ਮੋਰਚਾ ਪੰਜਾਬ 'ਚ ਚਲਾਇਆ, ਚਾਰ ਮਹੀਨੇ ਫੇਰ ਦਿੱਲੀ ਦਾ ਜਾ ਕੇ ਬਣਾਇਆ। ਉਦੋਂ ਵੀ ਕਹਿੰਦੇ ਹੁੰਦੇ ਚੱਲ ਲੋ, ਚੱਲ ਪੋ ਦਿੱਲੀ ਨੂੰ, ਚੱਲ ਪੋ ਦਿੱਲੀ ਨੂੰ। ਚਾਰ ਪੰਜ ਮਹੀਨੇ ਲੋਕਾਂ ਨੂੰ ਜਗਾਇਆ, ਫਿਰ ਇਕੱਠੇ ਹੋ ਕੇ ਹਰਿਆਣਾ ਨਾਲ ਲਿਆ, ਪੰਜਾਬ ਨਾਲ ਲਿਆ, ਫਿਰ ਉੱਥੇ ਗਏ। ਦਿੱਲੀ ਤਾਂ ਉਦੋਂ ਵੀ ਨਹੀਂ ਪਹੁੰਚੇ ਸੀ, ਉਦੋਂ ਵੀ ਹਰਿਆਣੇ ਦੀਆਂ ਸੜਕਾਂ ਤੇ ਬੈਠੇ ਸੀ, ਪਰ ਉਦੋਂ ਮਜਬੂਰ ਕੀਤਾ ਸਰਕਾਰ ਨੂੰ ਸੱਟ ਮਾਰਨ ਤੇ। ਪਰ ਜਿਹੜੇ ਅਸੀਂ ਆਂਹਦੇ ਆ ਵੀ ਜਿਹੜੇ ਸਾਥੀ ਪਿੰਡਾਂ ਦੇ ਵਿੱਚ ਕਹਿ ਰਹੇ ਆ ਵੀ ਉਗਰਾਹਾਂ ਜਥੇਬੰਦੀ ਹੈ ਜਾਂ ਸੰਯੁਕਤ ਕਿਸਾਨ ਮੋਰਚਾ, ਇਹ ਕਿਉਂ ਨਹੀਂ ਜਾ ਰਿਹਾ? ਲੜਾਈ ਆਪਣੀ ਸਰਕਾਰ ਨਾਲ ਜਾਂ ਸੰਯੁਕਤ ਕਿਸਾਨ ਮੋਰਚੇ ਨਾਲ ਜਾਂ ਉਗਰਾਹਾਂ ਜਥੇਬੰਦੀ ਨਾਲ? ਲੜਾਈ ਆਪਣੀ ਸਰਕਾਰਾਂ ਦੇ ਨਾਲ ਹੈ। ਸਾਰਿਆਂ ਨੂੰ ਬੱਚਾ ਬੱਚੀ ਨੂੰ ਲੈ ਕੇ ਜਗਾਉਣਾ, ਲੋਕਾਂ ਤੱਕ ਗੱਲ ਲੈ ਕੇ ਬਾਹਰਲੀਆਂ ਸਟੇਟਾਂ ਤੱਕ। ਇਹ ਨਹੀਂ ਕੱਲਾ ਪੰਜਾਬ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ, ਐ ਨਹੀਂ ਹੋਣਾ ਕੱਲਾ ਹਰਿਆਣਾ ਜਾ ਕੇ ਪੰਜਾਬ ਜਾ ਕੇ ਦਿੱਲੀ ਨੂੰ ਜਿੱਤ ਲਿਆਊਗਾ। ਇਹ ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਉੱਠਣਾ ਪੈਣਾ। ਐਮਐਸਪੀ ਫੇਰ ਜਾ ਕੇ ਕਿਤੇ ਮਿਲੂਗੀ। ਸਤੱਤਰ ਪਰਸੈਂਟ ਉਹ ਲੋਕਾਂ ਨੂੰ ਜਗਾਉਣਾ ਪੈਣਾ ਜਿਨ੍ਹਾਂ ਨੂੰ ਅਜੇ ਐਮਐਸਪੀ ਦਾ ਪਤਾ ਨਹੀਂ ਹੈ ਵੀ ਫੇਰ ਐਮਐਸਪੀ ਦਾ ਜਾ ਕੇ ਕਿਲਾ ਫਤਿਹ ਹੋਊਗਾ। ਅਸੀਂ ਆਂਹਦੇ ਆ ਸਾਡੇ ਸਾਥੀ ਜਿਹੜੇ ਬੈਠੇ ਆ, ਲੀਡਰ ਕਿਤੇ ਅੱਜ ਹੀ ਨਹੀਂ ਪੈਦਾ ਹੋ ਜਾਂਦਾ ਵੀ ਜਿਹੜਾ ਕਿਸਾਨ ਲੀਡਰ ਜਿਹਨੇ ਪੰਤਾਲੀ ਸਾਲ ਆਪਣੀ ਜ਼ਿੰਦਗੀ ਲਾਤੀ, ਦਾਅ ਤੇ ਘਰ-ਬਾਰ ਲਾਤਾ, ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਆ, ਪੰਤਾਲੀ ਸਾਲ ਘੋਲਾਂ ਨੂੰ ਦਿੱਤਾ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕੀ, ਉਹ ਅੱਜ ਹੀ ਤਿਆਰ ਹੋ ਗਿਆ। ਅਸੀਂ ਆਂਹਦੇ ਉਹ ਪੰਤਾਲੀ ਸਾਲ ਦਾ ਤਜਰਬੇਕਾਰ ਲੀਡਰ ਸਾਥੋਂ ਭੁੱਖ ਨਾਲ ਨਾ ਖੋਇਆ ਜਾਵੇ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਉਹ ਲੀਡਰ ਦੀ ਜ਼ਰੂਰਤ ਹੈ, ਕਿਉਂਕਿ ਅਜੇ ਵੱਡੀਆਂ ਲੜਾਈਆਂ ਲੜਨੀਆਂ, ਅਜੇ ਦਿੱਲੀ ਜਿੱਤਣੀ ਆ, ਅਜੇ ਐਮਐਸਪੀ ਕਿਸਾਨਾਂ ਮਜ਼ਦੂਰਾਂ ਨੂੰ ਦਿਵਾਉਣੀ ਹੈ, ਅਜੇ ਲੋਕਾਂ ਦੀਆਂ ਮੰਡੀਆਂ ਬਚਾਉਣੀਆਂ, ਫਸਲਾਂ ਜ਼ਮੀਨਾਂ ਬਚਾਉਣੀਆਂ, ਅਜੇ ਉਹਦੀ ਲੋੜ ਹੈ। ਵੀ ਅੱਗੇ ਮਹਾਰਾਜੇ ਰਾਜੇ ਹੁੰਦੇ ਸੀ, ਜੇ ਕੋਈ ਭੁੱਖ ਤੇ ਬਹਿ ਜਾਂਦਾ ਕੋਈ ਤਰਸ ਮਾੜਾ ਮੋਟਾ ਕਰ ਲੈਂਦੇ ਸੀ, ਪਰ ਆਹ ਰਾਜਾ ਕੀ ਭੁੱਖੇ ਭਾਣੇ ਲੀਡਰ ਤੇ ਤਰਸ ਕਰ ਖਾ ਸਕਦਾ? ਨਹੀਂ ਯਾਰ, ਉਹ ਤਾਂ ਸਾਡੇ ਅਥਰੂ ਗੈਸ ਦੇ ਗੋਲੇ ਮਾਰੀ ਜਾਂਦੇ ਆ, ਉਹ ਤਾਂ ਹਿੱਕਾਂ ਦੇ ਵਿੱਚ ਗੋਲੀਆਂ ਮਾਰ ਕੇ ਸ਼ੁਭਕਰਨ ਵਰਗੇ ਮਾਰਤੇ। ਹਰਿਆਣੇ ਦੀ ਪੁਲਿਸ ਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾ ਪਾ ਕੇ ਕੁੱਟ ਕੇ ਲੱਤਾਂ ਬਾਹਾਂ ਜਬਾੜੇ ਤੋੜਤੇ। ਕੀ ਉਹ ਤਰਸ ਖਾਣਗੇ ਵੀ ਇਹ ਲੀਡਰ ਭੁੱਖਾ ਬੈਠਾ ਤਾਂ ਆਪਾਂ ਇਹਦੀ ਗੱਲ ਸੁਣ ਲਈਏ? ਚੌਂਤੀ ਤੋਂ ਪੈਂਤੀ ਦਿਨ ਹੋ ਗਏ, ਅਜੇ ਤੱਕ ਸਰਕਾਰ ਪੂਰੀ ਤਰ੍ਹਾਂ ਸੁੱਤੀ ਹੋਈ ਹੈ। ਨਾ ਹਰਿਆਣਾ, ਨਾ ਪੰਜਾਬ ਤੇ ਨਾ ਦੇਸ਼ ਦੀ ਸਰਕਾਰ, ਕਿਸੇ ਨੇ ਸਾਰ ਨਹੀਂ ਲਈ। ਤਿੰਨੇ ਇਹ ਦੋਸ਼ੀ ਨੇ। ਕੀ ਇੱਥੇ ਧਾਲੀਵਾਲ ਵਰਗੇ ਦਾ ਬਿਆਨ ਆ ਜਾਂਦਾ ਦਿੱਲੀ ਇਲੈਕਸ਼ਨਾਂ ਦੇ ਵਿੱਚ, ਕਹਿੰਦਾ ਅਸੀਂ ਡੱਲੇਵਾਲ ਸਾਹਿਬ ਦਾ ਪਤਾ ਲੈ ਕੇ ਜਾਵਾਂਗੇ, ਕੇਰਾਂ ਇਲੈਕਸ਼ਨਾਂ ਦੇ ਵਿੱਚ ਸਾਨੂੰ ਵੇਲ ਮਿਲਣ ਦੇ। ਪਤਾ ਲੈਣ ਦਾ ਟਾਈਮ ਆ, ਇੱਕ ਇੱਕ ਮਿੰਟ ਜਾਂਦਾ। ਤੁਸੀਂ ਜਾ ਕੇ ਬਾਨਵੇਂ ਜਿਹੜੇ ਚੁਣੇ ਆ ਗੂੰਗੇ, ਇੱਥੋਂ ਤੁਹਾਨੂੰ ਭੇਜਿਆ ਜਿਤਾ ਕੇ ਸਾਢੇ ਤਿੰਨ ਕਰੋੜ ਲੋਕਾਂ ਨੇ, ਜਾ ਕੇ ਤੁਸੀਂ ਮੋਦੀ ਦੇ ਬਾਰ 'ਚ ਬੈਠੋ, ਤੁਹਾਡਾ ਮੁੱਖ ਮੰਤਰੀ ਜਾ ਕੇ ਬਾਰ 'ਚ ਬੈਠੇ। ਜੇ ਵਾਕਈ ਤੁਸੀਂ ਕਿਸਾਨਾਂ ਮਜ਼ਦੂਰਾਂ ਤੇ ਡੱਲੇਵਾਲ ਜਿਹੜਾ ਉੱਥੇ ਮੋਰਚੇ 'ਤੇ ਬੈਠੇ ਆ ਭੁੱਖੇ ਭੁੱਖਾ ਲੀਡਰ ਆ, ਤੇ ਉਹਦੇ ਤੁਸੀਂ ਵਾਕਈ ਹਮਦਰਦੀ ਹੋ ਤੇ ਤੁਸੀਂ ਉੱਥੇ ਬੈਂਦੇ ਕਾਹਤੋਂ ਨਹੀਂ? ਸਣੇ ਤੁਹਾਡਾ ਮੁੱਖ ਮੰਤਰੀ ਬੈਠੇ। ਮੁੱਖ ਮੰਤਰੀ ਤਾਂ ਬਾਹਰਲੇ ਦੌਰਿਆਂ ਤੇ ਐਸ਼ਪ੍ਰਸਤੀ ਕਰਦਾ ਫਿਰਦਾ, ਕਿਤੇ ਦਿੱਲੀ ਇਲੈਕਸ਼ਨਾਂ 'ਚ ਫਿਰਦਾ, ਪੰਜਾਬ ਦੀ ਕੋਈ ਸਾਰ ਨਹੀਂ ਲਈ। ਇੱਥੇ ਅੰਨਾ ਪੀਂਦਾ ਕੁੱਤੀ ਚੜਦੀ ਆ, ਹਾਲਾਤ ਆ ਹੋਏ ਪਏ ਆ। ਪਰ ਪੰਜਾਬ ਦੇ ਲੋਕਾਂ ਨੂੰ ਆਖਦੇ ਆ ਕਿ ਅਸੀਂ ਘਰਾਂ 'ਚ ਬੈਠੇ ਆ ਬਾਈ, ਸਾਨੂੰ ਤੁਸੀਂ ਕਹਿ ਦਿੰਦੇ ਆ ਤੁਸੀਂ ਬਾਰਡਰ ਤੇ ਨਹੀਂ ਜਾਂਦੇ। ਪਿਛਲੇ ਦਿਨੀ ਲੇਲੇ ਵਾਲੇ ਦੇ ਵਿੱਚ ਸਾਡੇ ਬਾਰਾਂ ਕਿਸਾਨਾਂ ਦੇ ਸੱਟਾਂ ਵੱਜੀਆਂ, ਬਾਹਾਂ ਟੁੱਟੀਆਂ, ਪੱਚੀ ਸਾਡੀਆਂ ਗੱਡੀਆਂ ਭੰਨੀਆਂ। ਭਾਰਤਮਾਲਾ ਪ੍ਰੋਜੈਕਟ ਦਾ ਕੀ ਉਹ ਜ਼ਮੀਨ ਦਾ ਮਸਲਾ ਨਹੀਂ ਸੀ? ਅਸੀਂ ਉਹ ਜ਼ਮੀਨ ਬਚਾਉਣ ਖਾਤਰ ਹੀ ਜਾਂਦੇ ਸੀ। ਉਹ ਕਿਸਾਨਾਂ ਦੀ ਜ਼ਮੀਨ ਤੇ ਆ ਕੇ ਪ੍ਰਸ਼ਾਸਨ ਨੇ ਕਬਜ਼ਾ ਕਰ ਲਿਆ, ਉਹਨਾਂ ਦੇ ਪੈਸੇ ਨਹੀਂ ਪਾਏ ਖਾਤਿਆਂ ਦੇ ਵਿੱਚ। ਬਾਰਾਂ ਕਿਸਾਨਾਂ ਦੇ ਸੱਟਾਂ ਵੱਜੀਆਂ ਜਦੋਂ ਪੁਲਿਸ ਨਾਲ ਟਕਰਾਅ ਹੋਇਆ, ਅਥਰੂ ਗੈਸ ਦੇ ਗੋਲੇ ਸਿੱਟੇ, ਸਾਡੀਆਂ ਭੈਣਾਂ ਨੂੰ ਅਰੈਸਟ ਕਰ ਲਿਆ। ਤੇ ਅਸੀਂ ਅਸੀਂ ਕਦੋਂ ਨੇ ਪੱਚੀ ਸਾਡੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਫਿਰ ਕੋਰਟ ਉੱਥੇ ਦੁੰਨੇ ਵਾਲੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦਾ ਮਸਲਾ ਉੱਠਿਆ, ਫਿਰ ਉੱਥੇ ਜਾ ਕੇ ਜ਼ਮੀਨ ਛੜਾਈ, ਕਬਜ਼ਾ ਟਕਰਾਅ ਕੀਤਾ, ਪੱਚੀ ਗੱਡੀਆਂ ਦੇ ਉੱਥੇ ਸ਼ੀਸ਼ੇ ਭੰਨੇ ਗਏ, ਨੌਜਵਾਨਾਂ ਦੇ ਗੁੱਟ ਟੁੱਟ ਗਏ, ਅਥਰੂ ਗੈਸ ਦੇ ਗੋਲੇ ਮਾਰੇ, ਗੋਲੀਆਂ ਮਾਰੀਆਂ, ਲੱਤਾਂ ਦੇ ਵਿੱਚ ਵੱਜੀਆਂ ਪਲਾਸਟਿਕ ਦੀਆਂ ਗੋਲੀਆਂ। ਕੀ ਉਹ ਘੋਲ ਲਈ? ਕੀ ਅਸੀਂ ਰਜਾਈਆਂ 'ਚ ਬੈਠੇ ਆ? ਪਰ ਇਹ ਘੋਲ ਨੂੰ ਸੱਟਾਂ ਮਾਰਨ ਵਾਲੀਆਂ ਹੁੰਦੀਆਂ ਵੀ ਉਹ ਰਜਾਈਆਂ 'ਚ ਬੈਠੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਧਿਆਨ ਨਾਲ ਸੁਣ ਲਿਓ। ਉੱਨੀ ਸੌ ਚੁਰਾਸੀ ਦੇ ਵਿੱਚ ਕਿਸਾਨੀ ਅੰਦੋਲਨ ਪੀਕ ਤੇ ਸੀਗਾ, ਉਦੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਸੀ। ਲੋਕ ਪਤਾ ਕੀ ਬੋਲਦੇ ਸੀ ਜਦੋਂ ਮੋਰਚਾ ਉੱਥੋਂ ਚੱਕਿਆ ਗਿਆ? ਕਹਿੰਦੇ ਜੇ ਪੰਦਰਾਂ ਦਿਨ ਕਿਸਾਨ ਹੋਰ ਬਹਿ ਜਾਂਦੇ ਖਣੀ ਕੀ ਹੋ ਜਾਂਦਾ। ਜਦੋਂ ਦਿੱਲੀ ਘੋਲ ਆਪਾਂ ਛੱਡ ਕੇ ਆਏ ਆ, ਉਹ ਜਿੱਤ ਜਦੋਂ ਤਿੰਨ ਖੇਤੀ ਕਾਲੇ ਕਾਨੂੰਨ ਵਾਪਸ ਕੀਤੇ ਆ, ਉਹ ਜਿੱਤ ਨੂੰ ਜਿੱਤ ਬਰਕਰਾਰ ਰੱਖ ਕੇ ਉਹ ਜਿੱਤ ਦੀ ਖੁਸ਼ੀ ਮਨਾਉਣੀ ਜ਼ਰੂਰੀ ਸੀ। ਅਮਰੀਕਾ ਤੱਕ ਪੂਰੇ ਦੇਸ਼ ਦੇ ਇੰਡੀਆ ਦੇ ਵਿੱਚ ਲੱਡੂ ਵੰਡ ਤੇ, ਅਮਰੀਕਾ ਤੱਕ ਲੱਡੂ ਵੰਡ ਤੇ ਵੀ ਖੇਤੀ ਕਾਲੇ ਕਾਨੂੰਨ ਵਾਪਸ ਹੋ ਗਏ। ਜਿਹੜੇ ਰਸਤੇ ਆਏ ਸੀ ਉਸੇ ਰਸਤੇ ਉਹ ਵਾਪਸ ਕਰਾਏ ਤੇ ਉਹ ਜਿੱਤ ਨੂੰ ਬਰਕਰਾਰ ਰੱਖਣਾ ਜ਼ਰੂਰੀ ਸੀ। ਕੀ ਉੱਥੇ ਹੋਰ ਬਹਿ ਕੇ ਉਹ ਜਿੱਤ ਨੂੰ ਰਗੜ ਕੇ ਉਹਨੂੰ ਘਸਾ ਕੇ ਉਹ ਮੋਰਚੇ ਨੂੰ ਕੀ ਹਾਰ 'ਚ ਤਬਦੀਲ ਕਰਨਾ ਸੀ? ਜਿਹੜੇ ਲੋਕ ਆਂਹਦੇ ਆ ਪੰਦਰਾਂ ਦਿਨ ਹੋਰ ਬਹਿ ਜਾਂਦੇ ਐਮਐਸਪੀ ਮਿਲ ਜਾਂਦੀ। ਐਮਐਸਪੀ ਕਿਤੇ ਗੁੱਡੀਆਂ ਦਾ ਖੇਡ ਹੈ, ਬੱਚਿਆਂ ਦਾ ਖੇਡ ਹੈ? ਐਮ ਬੈਠਣਾ ਕਿਹਨੇ ਸੀ? ਲੋਕਾਂ ਨੇ ਸੀ। ਐਮਐਸਪੀ ਉਦੋਂ ਵੱਡੀ ਲੜਾਈ ਹੈ, ਉਹਦੇ ਵਾਸਤੇ ਅਲੱਗ ਤੋਂ ਤਿਆਰੀ ਕਰਨੀ ਸ਼ੁਰੂ ਸੀ। ਉਹ ਮੁਲਤਵੀ ਕੀਤਾ ਸੀ ਅੰਦੋਲਨ ਵੀ ਐਮਐਸਪੀ ਦੀ ਆਪਾਂ ਤਿਆਰੀ ਦੁਬਾਰਾ ਸ਼ੁਰੂ ਕਰਾਂਗੇ, ਦੇਸ਼ ਪੱਧਰ ਦੇ ਵਿੱਚ ਗੱਲ ਲੈ ਕੇ ਜਾਵਾਂਗੇ, ਫਿਰ ਐਮਐਸਪੀ ਦਾ ਮੋਰਚਾ ਲਾਵਾਂਗੇ। ਕੇਰਾਂ ਜਿਹੜੇ ਖੇਤੀ ਕਾਲੇ ਕਾਨੂੰਨ ਆ ਆਪਾਂ ਵਾਪਸ ਕਰਾਏ ਆ, ਉਹ ਜਿੱਤ ਦਾ ਸਿਹਰਾ ਲੈ ਕੇ ਜਾਣਾ ਵਾਪਸ ਜ਼ਰੂਰੀ ਹੈ, ਤਾਂ ਕਿ ਉਹ ਮੋਰਚਾ, ਸਰਕਾਰ ਤਾਂ ਚਾਹੁੰਦੀ ਸੀ ਉਹ ਮੋਰਚਾ ਫਿੱਕਾ ਪਵੇ, ਉਹ ਜਿੱਤ ਫਿੱਕੀ ਪਵੇ, ਜਿੱਤ ਕੋਈ ਹਾਰ 'ਚ ਤਬਦੀਲ ਹੋਵੇ, ਇਹ ਚੀਜ਼ਾਂ ਤਾਂ ਸਰਕਾਰਾਂ ਚਾਹੁੰਦੀਆਂ ਸੀ, ਪਰ ਉਹ ਜਿੱਤ ਨੂੰ ਬਰਕਰਾਰ ਰੱਖਣਾ ਜ਼ਰੂਰੀ ਸੀ। ਇਹ ਲੋਕ ਆ ਜਿਹੜੇ ਕਹਿੰਦੇ ਆ ਫੇਸਬੁੱਕੀਆ ਵਿਦਵਾਨ ਵੀ ਇਹ ਪੰਦਰਾਂ ਦਿਨ ਹੋਰ ਬਹਿ ਜਾਂਦੇ, ਉਹ ਕਿਸਾਨਾਂ ਮਜ਼ਦੂਰਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਆ, ਨਾ ਕਿ ਉਹ ਕਿਸਾਨਾਂ ਮਜ਼ਦੂਰਾਂ ਦੇ ਪੱਖ 'ਚ ਖੜਦੇ ਆ। ਉਹ ਅਸਲ ਸਰਕਾਰਾਂ ਦੇ ਪਿੱਠੂ ਨੇ। ਸਰਕਾਰਾਂ ਕਿਤੇ ਨਹੀਂ ਚਾਹੁੰਦੀਆਂ ਵੀ ਆ ਜਿਹੜੀਆਂ ਜਥੇਬੰਦੀਆਂ ਇਹਨਾਂ ਨੂੰ ਜਿੱਤ ਦਾ ਸਿਹਰਾ ਜਾਵੇ, ਕਿਸਾਨਾਂ ਮਜ਼ਦੂਰਾਂ ਨੂੰ ਜਿੱਤ ਦਾ ਸਿਹਰਾ ਜਾਵੇ। ਇਹ ਸਰਕਾਰਾਂ ਦੇ ਪਿੱਠੂ ਫੇਸਬੁੱਕੀਆ ਵਿਦਵਾਨ ਹੈ, ਜਿਨ੍ਹਾਂ ਨੂੰ ਢਾਂਚੇ ਦਾ ਘੋਲਾਂ ਦਾ ਪਤਾ ਨਹੀਂ। ਘੋਲ ਲੜਨੇ ਆ, ਤਜਰਬਾ ਸਿੱਖਣਾ ਹੈ, ਇੱਥੇ ਸੜਕਾਂ ਤੇ ਬੈਠਣਾ ਹੈ, ਕਿਵੇਂ ਲੜਨਾ ਹੈ, ਕਿਵੇਂ ਸਰਕਾਰ ਦੇ ਸੱਟ ਮਾਰਨੀ ਆ। ਇਹ ਤਾਂ ਸੀ ਇਹ ਬੁੱਢੇ ਨੇ, ਇਹ ਤਾਂ ਉੱਥੇ ਦੁੱਧ ਪੀਂਦੇ ਆ, ਰੋਟੀਆਂ ਤੋੜ ਕੇ ਤੇ ਖਾ ਕੇ ਪੈ ਜਾਂਦੇ ਆ। ਇਹ ਅੱਗੇ ਦਿੱਲੀ ਮੋਦੀ ਦੇ ਗੇਟ 'ਚ ਕਿਉਂ ਨਹੀਂ ਜਾਂਦੇ?
ਅੰਦਰ ਟੱਕਰ ਕਿਉਂ ਨਹੀਂ ਮਾਰਦੇ? ਤੇ ਭਾਈ ਫਿਰ ਉੱਥੇ ਟੱਕਰ ਮਾਰ ਕੇ ਆਏ ਆ। ਪੀਸਫੁਲ ਬਣਾ ਕੇ ਅੰਦੋਲਨ ਕਿਤੇ ਵਾਸਤੇ ਜਿਹੜੀ ਫੌਜ ਉਹ ਕਾਮਯਾਬ ਹੁੰਦੀ ਹੈ ਜਿਹੜੀ ਜ਼ਬਰ ਨੂੰ ਸਬਰ ਦੇ ਨਾਲ ਮਾਰੇ। ਇਹ ਗੱਲ ਹੈ, ਅਸੀਂ ਜਦੋਂ ਵੀ ਕਿਸੇ ਤੇ ਜ਼ਬਰ ਹੋਇਆ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਨਾ ਤਾਂ ਕਿਸੇ ਦੀ ਜਾਤ ਪੁੱਛੀ ਹੈ, ਨਾ ਪਾਤ ਪੁੱਛੀ ਹੈ, ਨਾ ਇਹ ਪੁੱਛਿਆ ਕੋਈ ਕਿਸਾਨ ਆ ਕਿ ਮਜ਼ਦੂਰ ਆ ਕਿ ਦੁਕਾਨਦਾਰ ਆ, ਛੋਟਾ ਵਪਾਰੀ ਆ ਜਾਂ ਛੋਟਾ ਮੋਲ ਵਾਲਾ, ਜਿਹਦੇ ਤੇ ਵੀ ਜ਼ਬਰ ਹੋਇਆ ਅਸੀਂ ਆਪਦੇ ਤਰੀਕੇ ਦੇ ਨਾਲ ਅਸੀਂ ਆਵਾਜ਼ ਚੱਕੀ ਆ।
ਤੁਸੀਂ ਕਹਿੰਦੇ ਹੋ ਕਿ ਉਹ ਸਰਕਾਰੀ ਪਿੱਠੂ ਆ, ਪਰ ਉਹ ਕਹਿੰਦੇ ਨੇ ਕਿ ਸਰਕਾਰ ਦੇ ਖਿਲਾਫ ਲੜ ਹੀ ਜਿਹੜੇ ਹੈਗੇ ਅਸੀਂ ਰਹੇ ਆ। ਉਹ ਇਹ ਵੀ ਕਹਿੰਦੇ ਨੇ ਕਿ ਕਹਿੰਦੇ ਨੇ ਕਿ ਜੇਕਰ ਜਿਹੜੇ ਜ਼ਮੀਨਾਂ ਬਚਾਉਣ ਵਾਲੇ ਲੀਡਰ ਨੇ ਜਾਂ ਜ਼ਮੀਨਾਂ ਬਚਾਉਣ ਵਾਲੀਆਂ ਜਥੇਬੰਦੀਆਂ ਨੇ, ਉਹ ਬਾਰਡਰਾਂ ਤੇ ਆ, ਦੂਜੇ ਪਾਸੇ ਬੈਠੇ।
ਨਹੀਂ ਨਹੀਂ, ਤੁਸੀਂ ਮੇਰੇ ਮੂੰਹ ਚੋਂ ਆਏ ਨਾ ਬੁਲਵਾਓ। ਮੈਂ ਆਏ ਆਖਿਆ ਵੀ ਜਿਹੜੇ Facebook ਤੇ ਗੁਰੂ, ਨਹੀਂ ਨਹੀਂ ਨਹੀਂ, ਇੱਕ ਗੱਲ ਹੈ ਵੀ ਜਿਹੜੇ Facebook ਤੇ ਗਾਲ ਕੱਢਦੇ ਆ ਧੀ ਭੈਣ ਦੀ, ਗੁਰੂ ਇੱਕ ਮਿੰਟ ਸੁਣ, ਜੱਸ ਸੁਣ ਲਓ ਤੁਸੀਂ, ਘੁਮਾਓ ਇਹ ਗੱਲ ਨਾ ਮੂੰਹ ਚੋਂ ਪਾਓ ਵੀ।
ਮੈਂ ਉਹੀ ਗੱਲ ਕਰ ਰਿਹਾ ਨਾ, ਮੈਂ ਉਹੀ ਗੱਲ ਕੀਤੀ। ਹਾਂ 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 ਹਾਂ, ਮੈਂ ਮੈਂ ਸ਼ਬਦ ਕੋਈ ਮੂੰਹ 'ਚ ਨਹੀਂ ਪਾਏ, ਸ਼ਬਦ ਨਹੀਂ ਮੂੰਹ 'ਚ ਪਾਏ, ਮੈਂ ਤੁਹਾਡੀ ਸ਼ਬਦਾਂ ਨੂੰ ਹੀ ਕਹਿ ਰਿਹਾ।
ਨਹੀਂ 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 ਇੱਕ ਨਹੀਂ ਨਹੀਂ ਇੱਕ
ਸਰਕਾਰੀ ਪਿੱਠੂ ਤੁਸੀਂ ਯੂਜ਼ ਕੀਤਾ ਸ਼ਬਦ, ਮੈਂ ਉਹ ਸ਼ਬਦ ਤੁਹਾਨੂੰ, ਹਾਂ, ਉਹਦਾ ਰਾ ਕੇ ਸਵਾਲ ਪੁੱਛਿਆ।
ਮੈਂ ਮੈਂ ਤੁਹਾਨੂੰ ਨਹੀਂ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ Facebook ਤੇ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਦੀ ਲੱਗੀ ਹੈ, ਜਿਹੜੇ Facebook ਤੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾ ਕੇ ਸ਼ਹੀਦੀ ਦਿਨ ਚੱਲ ਰਹੇ ਨੇ, ਸਾਹਿਬਜ਼ਾਦਿਆਂ ਦੀਆਂ ਫੋਟੋ ਲੱਗੀਆਂ, ਉਹ ਧੀ ਦੀ ਗਾਲ ਪੜਕਦੇ ਨੇ ਕੱਢਦੇ ਆ, ਸਰਕਾਰਾਂ ਦੇ ਹੱਕ 'ਚ ਗੱਲਾਂ ਕਰਦੇ ਆ ਵੀ ਇਹ ਘਰੇ ਬੈਠੇ ਆ, ਇਹ ਫੰਡ ਕਰਕੇ ਘਰੇ ਬੈਠੇ ਆ, ਇਹ ਆ ਕੇ ਇੱਥੇ ਬਾਰਡਰ ਤੇ ਟੱਕਰ ਕਿਉਂ ਨਹੀਂ ਮਾਰਦੇ?
ਹਾਂ, ਹੂੰ
ਉਹ ਸਾਥੀਆਂ ਦਾ ਮੋਰਚਾ ਲੀਕਿਆ ਹੋਇਆ ਹੈ, ਉਹਨਾਂ ਨੇ ਗੈਰ ਨੀਤਿਕ ਸਿਆਸੀ ਮੋਰਚਾ ਅਲੱਗ, ਸੰਯੁਕਤ ਕਿਸਾਨ ਮੋਰਚਾ ਬਣਾਇਆ, ਉਹਨਾਂ ਨੇ ਆਪਦਾ ਪ੍ਰੋਗਰਾਮ ਅਲੱਗ ਲਿਖਿਆ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਗਏ, ਉਹਨਾਂ ਦਾ ਲੀਕਿਆ ਹੋਇਆ ਪ੍ਰੋਗਰਾਮ ਵਿੱਚ ਇਹ ਜ਼ਰੂਰੀ ਨਹੀਂ ਹੁੰਦਾ ਉਹ ਜਥੇਬੰਦੀ ਵਿੱਚ ਜਾ ਕੇ ਲੜੇ, ਬਾਹਰੋਂ ਸਪੋਰਟ ਕਰ ਸਕਦੇ ਆ। ਮੈਂ ਉਹ ਲੋਕਾਂ ਦੀ ਗੱਲ ਕਰ ਰਿਹਾ ਵੀ ਉਹ ਲੋਕ ਸਰਕਾਰਾਂ ਦੇ ਪਿੱਠੂ ਆ, ਸਰਕਾਰਾਂ ਦੇ ਹੱਕਾਂ ਦੀਆਂ ਗੱਲਾਂ ਕਰਦੇ ਆ ਵੀ ਇਹ ਕਿਸਾਨੀ ਜਿਹੜੇ ਆਗੂ ਆ, ਜਿਹੜੇ ਕਿਸਾਨੀ ਲਹਿਰ ਤੇ ਕਿਸਾਨਾਂ ਮਜ਼ਦੂਰਾਂ ਦੇ ਕਿੱਤਿਆਂ ਦੀ ਲੜਾਈ ਲੜਦੇ ਆ, ਇਹਨਾਂ ਨੂੰ ਜਿੱਤ ਦਾ ਸਿਹਰਾ ਨਾ ਜਾਵੇ। ਉਹ Facebook ਤੇ ਗਾਲ ਕੱਢਦੇ ਆ, ਉਹ Facebook ਤੇ ਕਮੈਂਟ ਕਰਦੇ ਆ ਵੀ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਕੀ ਜਿਹੜਾ ਆਹ ਲੜਾਈਆਂ ਲੜ ਰਹੇ ਆ ਭਾਰਤਮਾਲਾ ਪ੍ਰੋਜੈਕਟ, ਇਹ ਜ਼ਮੀਨਾਂ ਦੀ ਲੜਾਈ ਨਹੀਂ? ਜਿਹੜੀ ਸਰਕਾਰ ਇੱਥੇ ਆ ਕੇ ਜ਼ਮੀਨਾਂ ਕਬਜ਼ਾ ਕਰ ਰਹੀ ਹੈ, ਸੜਕਾਂ ਕੱਢ ਰਹੀ ਹੈ, ਕਿਸਾਨਾਂ ਦੇ ਤੇ ਖਾਤਿਆਂ ਦੇ ਵਿੱਚ ਇੱਕ ਦੁੱਕੀ ਨਹੀਂ ਪਾਈ, ਕੀ ਇਹ ਲੜਾਈ ਨਹੀਂ? ਕੀ ਪੁਲਿਸ ਨਾਲ ਟਕਰਾਅ, ਪੰਜਾਬ ਸਰਕਾਰ ਨਾਲ ਟਕਰਾਅ, ਇਹ ਲੜਾਈ ਨਹੀਂ? ਕੀ ਪਹਿਲਾਂ ਇਹ ਜਥੇਬੰਦੀ ਦੇ ਆਗੂਆਂ ਨੇ, ਜਥੇਬੰਦੀਆਂ ਨੇ ਸੋਚਣਾ ਵੀ ਕਿਹੜੀ ਸਰਕਾਰ ਤੇ ਕਿੱਥੇ ਸੱਟ ਮਾਰਨੀ ਹੈ, ਪੰਜਾਬ ਸਰਕਾਰ ਢਾਉਣੀ ਹੈ ਜਾਂ ਸੈਂਟਰ ਸਰਕਾਰ ਢਾਉਣੀ ਹੈ? ਮੈਂ ਉਹ ਲੋਕਾਂ ਦੀ ਗੱਲ ਕਰਦਾ, ਕਮੈਂਟ ਉਹ ਕਰਦੇ ਆ ਜਿਹੜੇ ਕਿਤੇ ਧਰਨੇ ਤੇ ਨਹੀਂ ਗਏ, ਜਿਹੜੇ ਬੈਠੇ ਆ, ਜਿਹੜੇ ਲੜ ਰਹੇ ਆ, ਉਹਨਾਂ ਨੂੰ ਸਲੂਟ ਹੈ। ਅਸੀਂ ਇਹ ਵੀ ਉਹ ਜਦੋਂ ਜ਼ਬਰ ਹੋਇਆ ਸਾਥੀਆਂ ਦੇ ਹੱਕ 'ਚ ਬੋਲੇ ਆ, ਜਦੋਂ ਬਾਰਾਂ ਤਰੀਕ ਨੂੰ ਬੈਰੀਗੇਟ ਕਰਨੇ ਕੰਧ ਹਰਿਆਣੇ ਦੀਆਂ ਕੰਧਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ, ਜੋਗਿੰਦਰ ਸਿੰਘ ਉਗਰਾਹਾਂ ਦਾ ਸਟੇਟਮੈਂਟ ਆਈ ਹੈ, ਤੇ ਫਿਰ ਅਸੀਂ ਟ੍ਰੇਨਾਂ ਰੋਕੀਆਂ। ਸਾਨੂੰ ਇਹ ਕਿਹਾ ਗਿਆ ਟ੍ਰੇਨਾਂ ਕਿਉਂ ਰੋਕਦੇ ਹੋ?
ਕਿਹਨਾਂ ਨੇ ਕਿਹਾ ਸੀ? ਉਹ ਲੋਕਾਂ ਨੇ। ਟ੍ਰੇਨਾਂ ਤਾਂ ਫਿਰ ਸਾਥੀਆਂ ਨੇ ਵੀ ਆ ਕੇ ਰੋਕੀਆਂ। ਹੁਣ ਫਿਰ ਸਾਨੂੰ ਕਿਹਾ ਗਿਆ ਤੁਸੀਂ ਸੜਕਾਂ ਜਾਮ ਕਰਕੇ ਇੱਥੇ ਹਿੰਦੁਸਤਾਨ ਬੰਦ ਦਾ ਜਦੋਂ ਸਿਰਾ, ਇਹਦੇ ਨਾਲ ਕੀ ਫਰਕ ਪੈਣਾ? ਅੱਜ ਤਾਂ ਸਾਥੀਆਂ ਨੇ ਵੀ ਪੰਜਾਬ ਬੰਦ ਦਾ ਸੱਦਾ ਦਿੱਤਾ ਤੇ ਅਸੀਂ ਨਾਲ ਅੱਜ ਪੁਤਲੇ ਫੂਕੇ ਆ। ਅੱਜ ਬਲਾਕਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਮੁਜ਼ਾਹਰੇ ਕੱਢ ਰਹੇ ਆ, ਪੁਤਲੇ ਫੂਕ ਕਰ ਰਹੇ ਆ।
ਅੱਜ ਦੀ ਅੱਜ ਦੀ ਅੱਜ ਦੇ ਅੱਜ ਦੇ ਜਿਹੜੇ ਪੁਤਲਾ ਫੂਕਣ ਦਾ ਮਕਸਦ ਕੀ ਹੈ? ਕਿਹਦੀ ਹੱਕ 'ਚ ਪੁਤਲੇ ਫੂਕੇ ਆ?
ਅਸੀਂ ਇਹ ਪੁਤਲੇ ਜਿਹੜੇ ਫੂਕ ਰਹੇ ਆ, ਇਹ ਵੀ ਜਿਹੜਾ ਸਾਥੀਆਂ ਦੇ ਬਾਰਡਰਾਂ ਤੇ ਜ਼ਬਰ ਹੋ ਰਿਹਾ, ਜਿਹੜਾ ਗੱਲ ਨਹੀਂ ਸੁਣੀ ਜਾ ਰਹੀ, ਇਹਦਾ ਵਿਰੋਧ ਕੀਤਾ ਜਾ ਰਿਹਾ। ਤੇ ਨਾਲ ਹੀ ਜਿਹੜਾ ਖਰੜਾ ਆ ਰਿਹਾ, ਉਹ ਤਾਂ ਅਜੇ ਭੁੱਖਾ ਧਿਆਨਾ ਲੀਡਰ ਅਜੇ ਬੈਠਾ, ਉਹ ਤਾਂ ਬੈਠਾ। ਜਿਹੜੇ ਪੰਜਾਬ ਸਰਕਾਰ ਜਿਹੜੀ ਦਾ ਸਟੇਟਮੈਂਟਾਂ ਪਾਈ ਜਾਂਦੀ ਆ ਵੀ ਅਸੀਂ ਹੱਕ 'ਚ ਹੈ, ਵੀ ਅਸੀਂ ਤਾਂ ਨਾਲ ਖੜੇ ਆ, ਸੱਦਾ ਦਿਓ ਭਾਰਤ ਬੰਦ ਦਾ, ਤੇ ਉਹਨਾਂ ਕੋਲੇ ਤਾਂ ਪੱਚੀ ਤਰੀਕ ਦਾ ਖਰੜਾ ਆਇਆ ਪਿਆ ਵੀ ਜਿਹੜਾ ਭਾਰਤ ਸਰਕਾਰ ਨੇ ਕਿਹਾ ਵੀ ਜੇ ਬਜ਼ੁਰਗ ਤੋਂ ਨਹੀਂ ਲਾਗੂ ਹੋਇਆ ਮੁੰਡੇ ਤੋਂ ਲਾਗੂ ਕਰਾ ਦਿੰਨੇ ਆ, ਤੇ ਜੇ ਬਜ਼ੁਰਗ ਨਹੀਂ ਬੁੜਾ ਨਹੀਂ ਲਾਗੂ ਕਰ ਸਕਦਾ ਤੇ ਮੁੰਡਾ ਕਿਵੇਂ ਕਰ ਦੂ? ਵੀ ਜੇ ਸਾਥੋਂ ਨਹੀਂ ਉਹ ਮੰਡੀਆਂ ਲਾਗੂ ਹੋਈਆਂ, ਟੇਢੇ ਤਰੀਕਾ ਨਾਲ ਸਟੇਟਾਂ ਨੂੰ ਖਰੜਾ ਭੇਜ ਕੇ ਤੇ ਵੀ ਭਗਵੰਤ ਮਾਨ ਤੋਂ ਲਾਗੂ ਕਰਾ ਦਿੰਨੇ ਆ। ਤੇ ਇਹਨਾਂ ਨੇ ਕਾਨਫਰੰਸ ਨਾ ਕੀਤੀ, ਕੋਈ ਚੁੱਪੀ ਤੋੜੀ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਉਹ ਚਿੱਠੀ ਮਿਲੀ, ਉਹ ਚਿੱਠੀ ਕੱਢੀ, ਬੁੱਧੀਜੀਵੀਆਂ ਤੋਂ ਉਹਦੇ ਬਾਰੇ ਪਤਾ ਕੀਤਾ ਤੇ ਉਹ ਖਰੜਾ ਬਿਲਕੁਲ ਪਿਛਲੇ ਦਿਨੀ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਉਹ ਵੀ ਬੋਲੇ ਆ ਵੀ ਉਹ ਖਰੜਾ ਪੂਰੀ ਤਰ੍ਹਾਂ ਉਲਟਾ, ਮੰਡੀਆਂ ਖਤਮ ਕੀਤੀਆਂ ਜਾ ਰਹੀਆਂ, ਤੇ ਪੰਜਾਬ ਸਰਕਾਰ ਨੇ ਅਜੇ ਤੱਕ ਉਹਦਾ ਬਾਰੇ ਮੂੰਹ ਖੋਲ੍ਹਿਆ? ਅੱਜ ਉਹਨਾਂ ਵਿਰੁੱਧ ਵੀ ਹੈ, ਉਹ ਵੀ ਮਸਲਾ ਤਾਂ ਇਹੀ ਜੁੜਦਾ ਨਾ, ਤੇ ਮਸਲਾ ਤਾਂ ਜ਼ਬਰ ਨਹੀਂ ਜੁੜਦਾ ਨਾ। ਉਹਨਾਂ ਨੇ ਆਪਦੇ ਤਰੀਕੇ ਨਾਲ ਅੱਜ ਪੰਜਾਬ ਬੰਦ ਕੀਤਾ, ਬਾਰਡਰਾਂ ਤੇ ਬੈਠੇ ਹੋਏ ਆ। ਅਸੀਂ ਅੱਜ ਨਾਲ ਤਾਲਮੇਲ ਮੈਂ ਇਹ ਸੱਦਾ ਦਿੱਤਾ ਵੀ ਪਿੰਡਾਂ 'ਚ ਵਿਰੋਧ ਕਰੋ, ਪੁਤਲੇ ਫੂਕੋ, ਤੇ ਫਿਰ ਯਾਰ ਤੁਸੀਂ ਐਂ ਕਿਵੇਂ ਕਹਿ ਸਕਦੇ ਹੋ ਪਾਸੇ ਹੈ? ਗੱਲ ਉਹ ਲੋਕਾਂ ਦੀ ਹੈ ਜਿਹੜੇ ਲੋਕ ਸਰਕਾਰਾਂ ਦੇ ਖੱਬੇ ਬਣੇ ਆ, ਜਿਹੜੇ ਪਿੱਠੂ ਆ, ਜਿਹੜੇ ਸਰਕਾਰਾਂ ਪੱਖੀ ਬੋਲਦੇ ਆ, ਜਿਹੜੇ ਕਾਰਪੋਰੇਟਾਂ ਦੇ ਆ, ਛੱਡੇ ਹੋਏ ਆ, ਫੇਸਬੁੱਕੀ ਆ ਵਿਦਵਾਨ, ਗਾਲਾਂ ਕੱਢ ਕੇ ਧੀ ਭੈਣ ਇੱਕ ਕਰਕੇ ਆਗੂਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਜਥੇਬੰਦੀ ਢਾਂਚੇ ਨੂੰ ਬਦਨਾਮ ਕਰਨਾ ਚਾਹੁੰਦੇ ਆ, ਲਹਿਰ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਇਹ ਲਹਿਰ ਤੇ ਸੱਟ ਮਾਰਨਾ ਚਾਹੁੰਦੇ ਆ। ਇਹ ਗੱਲਾਂ ਉਹਨਾਂ ਵਾਸਤੇ ਆ, ਕਿਤੇ ਵਾਸਤੇ ਜਿਹੜਾ ਲੜਦਾ ਹੋਇਆ ਬੰਦਾ ਹੈ ਉਹ ਕਿਤੇ ਖਿਲਾਫ ਨਹੀਂ ਕਰੂਗਾ ਗੱਲ ਇਸ ਅੰਦੋਲਨਾਂ ਦੀ, ਕਿਉਂਕਿ ਇਹ ਅੰਦੋਲਨਾਂ ਕਰਕੇ ਆ। ਇੱਕ ਜਿਹੜਾ ਪੈਂਤੀ ਦਿਨਾਂ ਤੋਂ ਆਗੂ ਬੈਠਾ ਹੈ ਉਹ ਸਤਿਕਾਰਯੋਗ ਆ। ਸਾਨੂੰ ਉਹਦੀ ਸਿਹਤ ਬਾਰੇ ਬਹੁਤ ਫਿਕਰਮੰਦ ਹੈ ਵੀ ਉਹਦੀ ਸਿਹਤ ਭੁੱਖ ਭਾਣੇ ਨਾ ਜਾਵੇ, ਕਿਉਂਕਿ ਇਹੋ ਜਿਹੇ ਆਗੂਆਂ ਦੀ ਸਾਨੂੰ ਅਜੇ ਇਸ ਖੇਤੀ ਕਿੱਤੇ ਨੂੰ, ਇਸ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਹੈ।
ਇਹ ਸਮਰਥਨ ਦੇ ਨਾਲ ਇੱਕ ਵੀ ਦੁਚਿੱਤੀ ਆ ਆਮ ਲੋਕਾਂ ਦੇ ਵਿੱਚ ਕਿ ਇਹ ਸਮਰਥਨ ਜਿਹੜਾ ਉਸ ਮੋਰਚੇ ਨੂੰ ਆ ਜਾਂ ਫਿਰ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਆ ਕਿ ਸਰਕਾਰ ਦੇ ਕੰਨਾਂ ਦੇ ਵਿੱਚ ਗੱਲ ਪਾਉਣ ਦੇ ਲਈ?
ਅਸੀਂ ਕਿਤੇ ਇਹ ਮੋਰਚਿਆਂ ਨੂੰ ਸਮਰਥਨ ਕੀਤਾ ਜਾਂਦਾ ਹੈ, ਕਿਸੇ ਨਿੱਜੀ ਵਿਅਕਤੀ ਨੂੰ ਨਹੀਂ ਸਮਰਥਨ ਕੀਤਾ ਜਾਂਦਾ। ਉਹ ਆਪਦੀ ਨਿੱਜੀ ਸਵਾਦ ਕਰਕੇ ਨਹੀਂ ਬੈਠਾ, ਉਹ ਲੋਕਾਂ ਦੀ ਲੜਾਈ ਕਰਕੇ ਹੀ ਬੈਠਾ ਨਾ। ਡੱਲੇਵਾਲ ਸਾਹਿਬ ਜੇ ਭੁੱਖ ਲੋਕਾਂ ਦੀ ਲੜਾਈ ਆ, ਉਹ ਮੰਗਾਂ ਆਪਾਂ ਲਾਗੂ ਕਰਾਉਣ ਵਾਸਤੇ ਹੀ ਬੈਠੇ ਆ, ਤੇ ਉਹ ਮੋਰਚਿਆਂ ਦੇ ਸਮਰਥਨ ਮੋਰਚਿਆਂ ਨੂੰ ਕੀਤਾ ਜਾਂਦਾ, ਨਾ ਕਿ ਕਿਸੇ ਅਸੀਂ ਪਰਸਨਲ ਵਿਅਕਤੀ ਨੂੰ ਕਰਦੇ ਆ।
ਮੋਰਚੇ ਨੂੰ ਸਮਰਥਨ ਆ ਤੁਹਾਡਾ ਇਸ?
ਮੋਰਚਿਆਂ ਨੂੰ ਕੀਤਾ ਜਾਂਦਾ ਨਾ। ਤੁਸੀਂ ਵੇਖੋ ਜ਼ਬਰ ਦੇ ਖਿਲਾਫ ਕੀਤਾ ਜਾਂਦਾ। ਜਦੋਂ ਜਦੋਂ ਜ਼ਬਰ ਹੁੰਦਾ, ਅਸੀਂ ਕਿਤੇ ਵਿਅਕਤੀ ਦੇ ਖਿਲਾਫ ਨਹੀਂ, ਅਸੀਂ ਤਾਂ ਹਰ ਵਕਤ ਬੋਲੇ ਆ। ਜਦੋਂ ਅੰਮ੍ਰਿਤਪਾਲ ਤੇ ਪਹਿਲਾਂ ਸਾਨੂੰ ਕਿਹਾ ਜਾਂਦਾ ਇਹ ਖਿਲਾਫ ਸੀ, ਇਹ ਤਾਂ ਕਾਮਰੇਟ ਨੇ, ਉਦੋਂ ਵੀ ਬਹੁਤ ਕੁਝ ਕਿਹਾ ਗਿਆ ਯਾਰ। ਤੇ ਜਦੋਂ ਅੰਮ੍ਰਿਤਪਾਲ ਫੜਿਆ ਜਾਂਦਾ ਤੇ ਅਸੀਂ ਤਾਂ ਉਦੋਂ ਵੀ ਮੁਜ਼ਾਹਰੇ ਕੱਢੇ ਆ, ਅਸੀਂ ਤਾਂ ਉਦੋਂ ਵੀ ਹਿੱਕ ਠੋਕ ਕੇ ਬੋਲੇ ਆ ਵੀ ਸਰਕਾਰ ਖਬਰਦਾਰ ਰਵੇ, ਇਹ ਗਲਤ ਕਰ ਰਹੀ ਹੈ, ਧੱਕਾ ਕਰ ਰਹੇ ਹੈ।
ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ। ਜਿੰਨੀ ਕੁ ਹਾਂ ਠੀਕ ਆ ਉਹਨੇ ਗਲਤੀ ਕੀਤੀ ਆ, ਉਨੀ ਕੁ ਤੁਸੀਂ ਉਹ ਤੇ ਕਾਰਵਾਈ ਕਰ ਦਿਓ। ਇਹ ਥੋੜ੍ਹਾ ਹੋਇਆ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਤੁਸੀਂ ਜੇਲ੍ਹਾਂ 'ਚ ਸਿੱਟ ਦਿਓ। ਸਭ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੋਲੀ ਹੈ, ਪਿੰਡਾਂ 'ਚ ਮੁਜ਼ਾਹਰੇ ਕੱਢੇ ਆ, ਬਲਾਕਾਂ 'ਚ ਮੁਜ਼ਾਹਰੇ ਕੱਢੇ ਆ, ਸਟੇਟਮੈਂਟਾਂ ਦਿੱਤੀਆਂ, ਹਿੱਕ ਠੋਕ ਕੇ ਦਿੱਤੀਆਂ। ਇੱਥੇ ਪੱਤਰਕਾਰ ਭਾਈਚਾਰੇ ਨੂੰ ਅਰੈਸਟ ਕੀਤਾ ਜਾ ਰਿਹਾ ਸੀ, ਅਸੀਂ ਹਿੱਕ ਠੋਕ ਕੇ ਨਾਲ ਖੜੇ ਆ ਤੇ ਜਿੱਥੇ ਜਿੱਥੇ ਵੀ ਜ਼ਬਰ ਹੋਇਆ ਅਸੀਂ ਨਾਲ ਖੜੇ ਆ। ਉੱਥੇ ਜ਼ਬਰ ਦੇ ਖਿਲਾਫ ਅਸੀਂ ਲੜੇ ਆ, ਹਿੱਕ ਠੋਕ ਕੇ ਲੜੇ ਆ ਤੇ ਲੜਦੇ ਰਵਾਂਗੇ।